ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਬਜੂਮਾਨ, ਨੇੜੇ ਜੈਂਤੀਪੁਰਾ ਅੱਡਾ ਹੈਗਾ ਦੋਸਤੋ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਤੋਂ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ। ਤੇ ਵੀਰ ਗੁਰਜਿੰਦਰ ਸਿੰਘ ਦੇ ਕੋਲੇ ਆਏ ਆ ਦੋਸਤੋ, ਤੇ ਪਸ਼ੂ ਵਪਾਰ ਦਾ ਕੰਮ ਆ ਵੀਰ ਦਾ। ਐਨੀਮਲ ਜਿਹੜੇ ਆ ਦੋਸਤੋ ਵਿਕਰੀ ਵਾਲੇ ਇਸ ਘਰੋਂ ਆਉਂਦੇ ਰਹਿੰਦੇ ਆ, ਵੀ ਬਹੁਤੇ ਵੀਰ ਜਿਹੜੇ ਆ ਦੋਸਤੋ ਵਪਾਰੀ ਵੀਰ ਵੀ ਇਸ ਘਰੋਂ ਖਰੀਦ ਕਰਦੇ ਆ ਪਸ਼ੂਆਂ ਦੀ। ਤੇ ਖਾਸ ਵਿਜ਼ਿਟ ਤੁਸੀਂ ਪਿੰਡ ਬਜੂਮਾਨ ਕਰਨੀ ਆ ਦੋਸਤੋ, ਨੇੜੇ ਜੈਂਤੀਪੁਰਾ ਬਿਲਕੁਲ ਅੱਡਾ ਹੈਗਾ। ਜੈਂਤੀਪੁਰਾ ਇੱਕ ਛੋਟਾ ਜਿਹਾ ਸ਼ਹਿਰ ਵੀ ਆ। ਸੋ ਗੱਲਬਾਤ ਆਪਾਂ ਵੀਰ ਗੁਰਜਿੰਦਰ ਦੇ ਨਾਲ ਕਰਾਂਗੇ ਦੋਸਤੋ। 23 ਜੂਨ ਨੂੰ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਤੁਸੀਂ ਨੋਟ ਕਰ ਲਓ, ਸ਼ਾਮ ਦੇ ਕੋਈ 4:30 ਵਜੇ ਦਾ ਜਿਹੜਾ ਬਿਲਕੁਲ ਸਮਾਂ ਹੈਗਾ। ਵਹਿੜਾਂ ਦੋ ਨੇ ਦੋਸਤੋ, ਵਹਿੜਾਂ ਦੋਨਾਂ ਦੀ ਪੂਰੀ ਇਨਫੋਰਮੇਸ਼ਨ ਡਿਟੇਲ ਲੈ ਕੇ ਆਪਾਂ ਵੀਰ ਤੋਂ ਤੁਹਾਡੇ ਨਾਲ ਸਾਂਝੀ ਕਰਾਂਗੇ। ਸੋ ਐਨੀਮਲ ਜਿਹੜਾ ਵੀ ਪਸੰਦ ਆਊਗਾ ਉਹਦੀ ਤਸੱਲੀ ਆ, ਨਰਕ ਪਰਖਾ ਜਿਹੜੀ ਦੋਸਤੋ ਟਿੱਪ ਕੇ, ਠੀਕ ਆ, ਜਾਂ ਪਸ਼ੂ ਸੂਏ ਦੀ ਚੁਵਾਈ ਕਰਕੇ ਤੁਸੀਂ ਆਪਦੀ ਤਸੱਲੀ ਕਰ ਸਕਦੇ ਹੋ। ਆਓ ਕਰਦੇ ਹਾਂ ਗੱਲਬਾਤ ਵੀਰ ਗੁਰਜਿੰਦਰ ਦੇ ਨਾਲ, ਪੁੱਛਦੇ ਹਾਂ ਕੀ ਇਨਫੋਰਮੇਸ਼ਨ ਅੱਜ ਇਹਨਾਂ ਪਸ਼ੂਆਂ ਦੀ। ਸੋ ਪਸ਼ੂ ਐਨੀਮਲ ਜਿਹੜੇ ਦੋਸਤੋ ਚੰਗੇ ਹੁੰਦੇ ਆ, ਰੇਟ ਭਾਅ ਪੜਤਾ ਵੀ ਜਿਹੜਾ ਬਿਲਕੁਲ ਜਾਇਜ਼ ਜੈਨੂਅਨ ਹੁੰਦਾ ਹੈ, ਠੀਕ ਆ। ਬਾਕੀ ਵਹਿੜਾਂ ਚੰਗੀਆਂ ਨੇ ਤੇ ਵਹਿੜਾਂ ਚੰਗੀਆਂ ਹੀ ਆਉਂਦੀਆਂ ਰਹਿੰਦੀਆਂ ਨੇ ਸਮੇਂ-ਸਮੇਂ ਨਾਲ। ਤੁਸੀਂ ਆਪਣਾ ਜਿਹੜਾ ਸੰਪਰਕ ਆ ਉਹ ਬਣਾ ਕੇ ਰੱਖ ਸਕਦੇ ਹੋ ਬਾਈ ਦੇ ਨਾਲ, ਠੀਕ ਆ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਵੀਰ ਗੁਰਜਿੰਦਰ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਜੀ?
ਹੋਰ ਠੀਕ ਠਾਕ ਹੋ?
ਕਿੱਥੇ ਰਹਿੰਦੇ ਜੇ? ਬੜੀ ਦਿਨੀ ਬਾਅਦ ਦਰਸ਼ਨ ਹੋਏ ਆ।
ਦਰਸ਼ਨ ਵੀਰੇ ਫਿਰ ਇਸ ਤਰ੍ਹਾਂ ਹੀ ਆ, ਮੈਂ ਏਰੀਆ ਦੇ ਵਿੱਚ ਉੱਧਰ ਹੀ ਰਹਿਣਾ ਜ਼ਿਆਦਾ।
ਅੱਛਾ ਅੱਛਾ।
ਤੇ ਆਪਣੇ ਜਦੋਂ ਕੋਈ ਭੈਣ ਭਰਾ ਇੱਧਰੋਂ ਕੋਈ ਯਾਦ ਕਰਦਾ, ਚੇਤੇ ਕਰਦਾ, ਫਿਰ ਪਹੁੰਚੀਦਾ।
ਯਾਦ ਕਰਦੇ ਰਹੀਦਾ ਤੁਹਾਨੂੰ, ਤੁਸੀਂ ਬਿਜ਼ੀ ਬੜੇ ਰਹਿੰਦੇ ਜੇ, ਉਹ ਏਰੀਆ ਤਰਨ ਤਾਰਨ ਏਰੀਆ 'ਚ ਹੀ ਰਹਿੰਦੇ, ਇੱਧਰ ਤੇ ਆਉਂਦੇ ਨਹੀਂ ਸਾਡੇ ਕੋਲ ਤੇ।
ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ ਮਾਰਾ, ਕੋਈ ਨਹੀਂ, ਭੈਣ ਭਰਾ ਜਿੰਨੇ ਜ਼ਰੂਰ ਜ਼ਰੂਰ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਤੁਹਾਨੂੰ ਮੈਂ ਸਵੇਰ ਦਾ ਫੋਨ ਕਰਨ ਡਿਆ ਕਿ ਵੀਰ ਜੀ ਆ ਜਾਓ, 4-5 ਵੈੜਾ ਆ ਤੇ ਤੁਸੀਂ ਉੱਧਰ ਕਿਤੇ ਬਾਹਰ ਟਾਈਮ ਲੱਗ ਗਿਆ ਤੁਹਾਨੂੰ।
ਅੱਗਾ ਪਿੱਛਾ ਹੋ ਜਾਂਦਾ ਵੀਰ ਜੀ, ਸਮਾਂ ਵੀ ਓਨਾ ਕੁ ਆ।
ਤੇ ਅੱਜ ਦੋ ਜੇ, ਦੋਵੇਂ ਵੱਛੀਆਂ ਚੰਗੀਆਂ ਜੇ। ਹਾਂ, ਵੱਛੀਆਂ ਦੋ ਆਪਣੇ ਕੋਲ, ਦੋਵੇਂ ਚੰਗੀਆਂ ਜੀ।
ਠੀਕ ਆ ਜੀ। ਤੇ ਦੋ ਵਹਿੜਾਂ ਨੇ ਦੋਸਤੋ, ਤੇ ਦੋਨੋਂ ਵਹਿੜਾਂ ਚੰਗੀਆਂ ਨੇ। ਇਹ ਗੱਭਣ ਹੀ ਆ?
ਦੋਵੇਂ ਗੱਬਣਾ ਜੀ, ਦੋਵੇਂ ਗੱਬਣਾ ਜੀ।
ਇਹ ਦੋਨੋਂ ਗੱਭਣ ਨੇ, ਠੀਕ ਆ। ਤੇ ਤਿਆਰੀ ਦੇ ਵਿੱਚ ਹੀ ਆ, ਕੋਈ ਦਿਨ ਲੈ ਕੇ ਜਾਣਗੀਆਂ ਕੋਈ ਦੋ ਦੋ ਚਾਰ ਚਾਰ ਦਿਨ?
ਹਾਂਜੀ, ਇਹੋ ਹੀ ਆ ਕੋਈ 2-2 4-4 ਦਿਨ ਆ ਬਸ। ਹਾਂਜੀ, ਤਿਆਰੀ ਆ ਕਿ ਫੁੱਲ ਤਿਆਰ ਆ।
ਠੀਕ ਆ, ਠੀਕ ਆ, ਠੀਕ ਆ।
ਹਾਂਜੀ।
ਸੋ ਬਾਕੀ ਦੋਸਤੋ ਕਰਦੇ ਆ ਇਨਫੋਰਮੇਸ਼ਨ ਆਪਾਂ ਤੁਹਾਡੇ ਨਾਲ ਸਾਂਝੀ। ਗੁਰਜਿੰਦਰ ਭਾਈ, ਇੱਥੋਂ ਸਟਾਰਟ ਕਰ ਲਈਏ ਬਲੈਕ ਰੰਗ ਦੀ ਵਹਿੜ ਤੋਂ।
ਇਹ ਵੀਰ ਜੀ ਦੂਜਾ ਸੂਆ ਜੇ, ਛੇ ਦੰਦ ਜੇ, ਮੂੰਹੋਂ ਛਿੱਗੀ ਜੇ, ਦੂਜਾ ਸੂਆ ਜੇ, ਠੰਡੀ ਸੀਲ ਜੇ,
ਅੱਛਾ, ਮੂੰਹੋਂ ਛਿੱਗੀ ਆ, ਠੀਕ ਆ। ਛੇ ਦੰਦ ਮੂੰਹੋਂ ਆ, ਬਾਕੀ ਠੰਡੀ ਧੀਰੀ ਆ ਜਿਹੜੀ ਦੋਸਤੋ, ਤੁਸੀਂ ਆ ਕਰ ਲਓ ਬਿਲਕੁਲ ਚੈੱਕ, ਠੀਕ ਆ।
ਠੰਡੀ ਧੀਰੀ, ਥਾਣ ਥੂਣ ਸੋਹਣਾ ਲੱਗਾ। ਹਾਂ, ਬਾਕੀ ਬਣੂ ਜੇ। ਇਹਨੇ ਪਹਿਲਾਂ ਨੇ ਵੱਛੀ ਨੇ ਕੋਈ 22-23 ਕਿਲੋ ਚਵਾਇਆ ਜੀ। ਹਾਂਜੀ, ਤੇ ਦੂਜਾ ਸੂਆ ਕੋਈ 24 ਕੋਈ 4-5 ਦਿਨ ਲੈ ਜਾਊਗੀ, 4-5 ਦਿਨ ਲੈ ਜਾਊਗੀ।
ਹੁਣ ਦੂਜਾ ਸੂਆ ਲੈ ਜਾਊ। ਦਿਨ ਕਿੰਨੇ ਦੱਸਿਆ ਹਜੇ ਕੱਢੂਗੀ? 4-5 ਦਿਨ। ਕਿੰਨਾ ਕੁ ਨਾਰਮਲੀ ਦੁੱਧ ਐਸਟੀਮੇਟ ਹੈਗਾ ਤੁਹਾਨੂੰ ਪਾ ਦੂਗੀ?
ਪਹਿਲਾਂ ਦਾ ਤੇ ਉਹਨਾਂ ਆਖਿਆ ਕਿ 22-23 ਲੀਟਰ, ਤੇ ਅਸੀਂ ਐਰਕੀ ਵੀ ਇੰਨਾ ਹੀ ਆਉਂਦੇ ਆ।
ਹਾਂ,
ਆਹੋ, ਐਰਕੀ ਵੇਖਣ ਨੂੰ ਤਿਆਰੀ ਜਿੱਦਾਂ ਉਹਦਾ ਲੱਗਦਾ 24-25 ਕਿਲੋ, 24-25 ਕਿਲੋ ਚਵਾਊਗੀ, ਲੇਕਿਨ ਅਸੀਂ ਇੰਨਾ ਹੀ ਆਉਂਦੇ, 22-23 ਕਿਲੋ ਹੀ ਆਉਂਦੇ।
ਠੀਕ ਹੈ ਜੀ। ਹਵਾਨਾ ਹੂਨਾ ਤਾਂ ਕਾਫੀ ਸੋਹਣਾ ਬਣੀ ਪੁਣੀ। ਹਾਂਜੀ, ਬਿਲਕੁਲ। ਬਾਕੀ ਬਣੀ ਜਿਹੜੀ ਦੋਸਤੋ ਕਾਫੀ ਖੂਬਸੂਰਤ ਆ। ਹਵਾਨਾ ਤੁਸੀਂ ਵੇਖੋਗੇ ਬਿਲਕੁਲ ਧੁੰਨ ਤੋਂ ਸਟਾਰਟ ਹੋ ਕੇ ਤੇ ਬੈਕ ਸਾਈਡ ਤੱਕ ਜਿਹੜਾ ਦੋਸਤੋ ਸਟਰਕਚਰ ਹਵਾਨੇ ਦਾ ਉਹ ਮੌਜੂਦ ਆ ਵੈੜ ਦੇ ਕੋਲ।
ਥਣ ਥੁਣ ਬਹੁਤ ਸੋਹਣਾ ਲੱਗਾ, ਹੱਥ ਦੀ ਚਵਾਈ ਵਾਲਾ।
ਢਿੱਲਾਂ ਢੁੱਲਾਂ ਆ ਵੇਖੋ। ਆ ਦੇਖੋ, ਆਹ ਕਰੋ ਚੈੱਕ ਜੀ, ਠੀਕ ਆ। ਥਣ ਥੁਣ ਪੂਰਾ ਮੁੱਠੀ ਵਾਲਾ ਤੇ ਮੋਟਾ ਥਣ ਆ ਦੋਸਤੋ, ਠੀਕ ਆ। ਤੇ ਕ੍ਰੋਸ ਅੰਗ ਦੇ ਵਿੱਚ ਥੋੜ੍ਹੀ ਜਿਹੀ ਕ੍ਰੋਸ ਜ਼ਰੂਰ ਹੈਗੀ ਆ। ਸੋ ਆਪਦੀ ਸਮਝ ਨਾਲ ਤੁਸੀਂ ਜਿਵੇਂ ਸਾਹੀਵਾਲ ਤੇ ਜਰਸੀ ਜਾਂ ਜਰਸੀ ਦਾ ਐਚ ਸਾਹੀਵਾਲ ਦਾ ਜਾਂ HF ਦਾ ਤੁਸੀਂ ਕ੍ਰੋਸ ਮੰਨ ਲਓ, ਠੀਕ ਹੈ ਜੀ। ਥੋੜ੍ਹੇ ਕ੍ਰੋਸ ਵਿੱਚ ਆ ਜਾਂਦੀ ਹੈ। ਬਾਕੀ ਵਹਿੜ ਚੰਗੀ ਆ, 20 ਤੋਂ ਪਲੱਸ ਚੱਲਣ ਵਾਲੀ ਆ। ਤੇ ਰੇਟ ਗੁਰਜਿੰਦਰ ਬਾਈ ਕਿੱਥੋਂ ਤੱਕ ਦੇ ਦੇਣੀ ਆ?
ਇਹ ਵੀਰ ਜੀ ਮੁੱਲ ਭਾਵੇਂ ਤਾਂ 65 ਕਰਾ ਲਓ, 60 ਕਰਾ ਲਓ, ਲੇਕਿਨ 2 60 ਚੋਂ ਛੱਡ ਦਾਂਗੇ।
ਹਾਂ, 2060 ਦੇ ਵਿੱਚੋਂ 58,000 ਦੀ।
60 ਦੇ ਵਿੱਚੋਂ 2000 ਛੱਡ ਦਾਂਗੇ। 58 ਦੀ ਹਾਂ ਨਾ ਹੀ ਏ। ਹਾਂ ਨਾ।
58,000 ਦੀ ਭਰਾਵੋ ਲੈਣ ਦੇਣ ਵਾਲੀ ਗੱਲਬਾਤ ਆ, ਯੈਸ ਨੋ ਜਿਹੜੀ 58,000 ਦੀ ਆ। ਤੇ ਵਹਿੜ ਵੱਡੀ ਆ, ਠੀਕ ਆ, ਕੱਦ ਕਾਠ ਦੇ ਵਿੱਚ ਵੱਡੀ ਆ। ਜਿੱਡੀ ਆਪਾਂ ਨਾਰਮਲ HF ਵਹਿੜ ਦੇਖਦੇ ਆ ਓਡੀ ਹਾਈਟ ਆ, ਠੀਕ ਆ ਜੀ। ਬੇਲ ਵੀ ਚੰਗੀ ਆ, ਹਾਈਟ ਵੀ ਚੰਗੀ ਆ। ਤੇ ਖੋਲ ਕੇ ਨੂੰ ਤੋੜ ਕੇ ਦਿਖਾਈਏ ਜੀ। ਸੋ ਪਸ਼ੂ ਜਿਹੜੇ ਦੋਸਤੋ ਸਮੇਂ ਸਮੇਂ ਨਾਲ ਤੁਸੀਂ ਸੰਪਰਕ ਬਣਾ ਕੇ ਰੱਖ ਲਓ ਵੀਰ ਦੇ ਨਾਲ, ਤੇ ਪਸ਼ੂ ਚੰਗੇ ਨਿਕਲਦੇ ਆ, ਠੀਕ ਆ, ਚੰਗੇ ਨਿਕਲਦੇ ਆ। ਅੱਗੇ ਕਿਸੇ ਵਪਾਰੀ ਵੀਰ ਨੇ ਖਰੀਦਣਾ ਤੇ ਪਸ਼ੂ ਉਹ ਵੀ ਜਿਹੜਾ ਲੈ ਕੇ ਦੋਸਤੋ ਤੁਸੀਂ ਨਫਾ ਕੱਢਦੇ ਹੋ, ਕੱਢ ਸਕਦੇ ਹੋ ਇਸ ਤਰ੍ਹਾਂ, ਕਿਉਂਕਿ ਪਸ਼ੂ ਹਮੇਸ਼ਾ ਜਿਹੜੇ ਚੰਗੇ ਆਉਂਦੇ ਆ। ਅਡਰ ਕੁਆਲਿਟੀ ਬਿਲਕੁਲ ਤੁਹਾਡੇ ਸਾਹਮਣੇ, ਠੀਕ ਆ। ਬਾਕੀ ਟਿਪ ਹਾਂਜੀ, ਕੱਦ ਵੀ ਪੂਰਾ ਜੀ, ਕੱਦ ਵੀ ਪੂਰਾ ਤੇ ਵਜਨ ਵੀ ਪੂਰਾ ਹੈ, ਠੀਕ ਆ।
ਕੱਦ ਵਜਨ ਫੁੱਲ ਜੇ, ਕੱਦ ਵਜਨ ਫੁੱਲ ਹੈ।
ਸੋ ਬਾਕੀ ਉਲਟ ਸੱਜੇ ਖੱਬਿਓਂ ਬਹਿਣੀ ਤੋਂ ਜਿਹੜੇ ਪਾਸਿਓਂ ਮਰਜ਼ੀ ਜਿਹੜਾ ਦੋਸਤੋ ਥਣ ਚੈੱਕ ਕਰ ਲਓ, ਤੇ ਬਿਲਕੁਲ ਨੋਕ ਵਾਲਾ ਥਣ ਆ, ਠੀਕ ਆ ਜੀ। ਨੋਕ ਵਾਲਾ ਥਣ ਆ, ਸਪੇਸ ਵਿੱਚ ਚੰਗੀ ਆ, ਤੇ ਹੱਥੀ ਚਵਾਈ ਵਾਲਾ ਥਣ ਲੱਗਾ ਵੈੜ ਦੇ, ਠੀਕ ਆ ਜੀ। ਸੋ ਰੇਟ ਵੀਰ ਨੇ ਦੱਸਤਾ ਵੀ 58,000 ਦੀ ਹਾਂ ਨਾ ਹੈ, ਮੁੱਲ ਭਾਵੇਂ 60,000 ਕਰਾ ਲਓ, ਠੀਕ ਹੈ, 2000 60,000 ਦੇ ਵਿੱਚੋਂ ਦੇ ਛੱਡ ਦਾਂਗੇ। ਇਸ ਤੋਂ ਬਾਅਦ ਗੁਰਜਿੰਦਰ ਭਾਈ ਇੱਕ ਡੱਬੀ ਵੈੜ ਆਪਣੇ ਕੋਲ ਇਹ ਆ।
ਹਾਂਜੀ ਹਾਂਜੀ।
ਸੋ ਇਹਦੀ ਕੀ ਡਿਟੇਲ ਆ ਜੀ?
ਇਹ ਵੀਰ ਜੀ ਕੋਈ 28-30 ਲੀਟਰ ਦੁੱਧ ਚਵਾਇਆ ਜੀ ਇਹਨੇ।
ਹਾਂ,
ਹਾਂਜੀ, ਤੇ ਇਹਨੇ ਤੀਜੇ ਸੂਏ ਸੂਣਾ ਜੀ ਐਤਕੀ।
ਇਸ ਟਾਈਮ ਤੀਜਾ ਸੂਆ ਜੀ।
ਤੀਜਾ ਐਵੇਂ ਕਹਿ ਦਈਏ, ਦੂਜਾ ਕਹਿ ਦਈਏ, ਝੂਠ ਕਾਹਤੋਂ ਬੋਲਣਾ, ਪਤਾ ਤੇ ਲੱਗ ਜਾਂਦਾ ਹੈ, ਵੇਖਣਾ ਇਹਨੇ ਦੱਸ ਹੀ ਦੇਣਾ।
ਬਿਲਕੁਲ,
ਤੇ ਇਹਦਾ ਕੋਈ 28-30 ਲੀਟਰ ਦਾ ਰਿਕਾਰਡ ਜੇ।
ਵਾਹ ਜੀ ਵਾਹ।
ਤੇ ਬਾਕੀ ਜਿੰਨੀ ਗਰਮੀ ਆ ਅਸੀਂ ਫਿਰ ਵੀ 25 ਲੀਟਰ ਦੀ ਗਾਰੰਟੀ ਦੇਵਾਂਗੇ। ਅਸੀਂ ਗਰਮੀ ਜਿੰਨੀ ਗਰਮੀ ਫਿਰ ਵੀ ਕਿਸੇ ਨੂੰ 25 ਲੀਟਰ ਹੀ ਆਉਂਦੇ ਜੀ।
ਆ ਗਰਮੀ ਦੇ ਕਰਕੇ ਬਿਲਕੁਲ।
ਹਾਂਜੀ,
ਸੋ ਤੀਜਾ ਸੂਆ ਦੋਸਤੋ ਸੂਣਾ, ਤੇ ਤਿਆਰੀ ਹਜੇ ਮਤਲਬ ਕਿ ਮੁਕੰਮਲ ਜੀ ਲੱਗਦੀ, ਕੋਈ ਲੈ ਜੂ 2-3 ਦਿਨ ਉੱਤੇ।
ਖੜੂਗੀ ਖੜੂਗੀ ਖੜੂਗੀ, ਅਜੇ ਤੇ ਖੜੂਗੀ ਜੀ, ਖੜੂਗੀ ਅਜੇ ਤੇ। ਫਿਰ ਤਿਆਰੀ ਬਹੁਤ ਕਰਨੀ ਹੈ ਅਜੇ, ਬੜੀ ਪਈ ਭੋਲੀ ਪਈ ਸਾਰੀ, ਅਜੇ ਪਈ ਸਾਰੀ ਭੋਲੀ ਪਈ।
ਲਓ ਜੀ, ਠੀਕ ਆ, ਥਣ ਥੁਣ ਚੰਗਾ ਦੋਸਤੋ, ਸਪੇਸ ਚੰਗੀ ਆ। ਬਾਕੀ ਆਹ ਫੇਸ ਕੁਆਲਿਟੀ ਆ, ਆਹ ਦੇਖ ਲਓ ਜੀ, ਆਹ ਦੇਖੋ, ਠੀਕ ਆ। ਮੂੰਹ ਮੱਥੇ ਤੋਂ ਵੀ ਚੰਗੀ ਆ ਪੂਰੀ ਤੇ ਭਾਰੀ ਆ, ਪੇਟ ਪੂਟ ਵੀ ਵੇਖੋਗੇ ਭਾਰੀ ਆ, ਕਿਉਂਕਿ ਪਸ਼ੂ ਸੂਣ ਵਾਲਾ ਦੋਸਤੋ। ਤੇ ਬਾਕੀ ਸਿਹਤ ਜਿਹੜੀ ਆ ਦੋਸਤੋ, ਜਾਂ ਦੁੱਧ ਦੀ ਗੱਲ ਕਰ ਲਈਏ, ਇਹ ਅੱਗੇ ਸੇਵਾਦਾਰ।
ਆ ਵਜਨ ਫੁੱਲ ਫੁੱਲ ਵਜਨ ਦੀ ਫਾਰਮ ਵਾਲੀ ਆ ਕਿ ਫਾਰਮ ਵਾਲੀ ਦੀ ਫੁੱਲ ਵਜਨ ਦੀ।
ਠੀਕ ਆ। ਹਾਂ, ਕੱਦ ਕਾਠ ਦੋ ਵੈੜਾਂ ਦਾ ਫੁੱਲ ਆ, ਠੀਕ ਆ ਜੀ। ਇੱਕੋ ਜਿਹੀ ਜਿਹੜੀ ਹਾਈਟ ਆ, ਇੱਕੋ ਜਿਹੀ ਵੇਲ ਆ, ਤੇ ਉਹਦੇ ਵਿੱਚ ਕੋਈ ਸ਼ੱਕ ਨਹੀਂ। ਬਾਕੀ ਥਣ ਥੁਣ ਦੀ ਕੁਆਲਿਟੀ ਜਿਹੜੀ ਆ ਉਲਟ ਬਹਿਣੀ ਵਾਲੇ ਪਾਸਿਓਂ ਆ, ਤੁਸੀਂ ਕਰੋ ਚੈੱਕ।
ਤੇ ਥਣ ਵੀ ਹੱਥ ਦੀ ਚਵਾਈ ਵਾਲਾ ਸੋਹਣਾ ਲੱਗਾ ਥਣ, ਠੰਡੀ ਸੀਲ ਹੈ, ਜਿੱਦਾਂ ਮਰਜ਼ੀ ਥੱਲੇ।
ਗੁਰਜਿੰਦਰ ਭਾਈ ਖੋਲ ਦੋ, ਦਿਖਾਈਏ। ਅੱਛਾ, ਫਿਰ ਲੈਣ ਦੇਣ ਫਿਰ ਗੁਰਜਿੰਦਰ ਭਾਈ ਦੂਜੇ ਨੰਬਰ ਤੇ ਇਸ ਡੱਬੀ ਬੈੜ ਦਾ ਕੀ ਮੁੱਲ ਆ?
ਇਹਦਾ ਵੀਰ ਜੀ ਭਾਵੇਂ 65 ਕਰਾ ਲਓ, 70 ਕਰਾ ਲਓ, ਹਾਂ ਨਾ ਇਹ 60 ਦੀ ਜੇ, 60 ਦਾ।
60,000 ਦੀ ਲੈਣ ਦੇਣ ਹੈ ਜੀ।
ਹਾਂਜੀ ਹਾਂਜੀ, ਲੈਣ ਦੇਣ ਹਾਂਜੀ, ਉਹ 'ਚ ਸੋੜ ਕਰ ਦਾਂਗੇ, ਆ ਸੋੜ ਕਰਾਂਗੇ।
60 ਦੇ ਵਿੱਚੋਂ, 60 ਦੇ ਵਿੱਚੋਂ ਹੋ ਜੂਗੀ।
ਹਾਂਜੀ, ਤੇ ਬਾਕੀ ਇਹ ਹੈ ਕਿ ਦੋ ਪੈਸੇ ਨਾ ਕੋਈ ਕਾਰੀਗਰ ਵੀ ਖੜ ਕੇ ਕਮਾ ਸਕਦਾ, ਹਾਂ ਕਮਾ ਸਕਦਾ, ਇਹਨਾਂ 'ਚ ਵੱਡੀਆਂ ਗਾਵਾਂ, ਵੱਡੀਆਂ ਗਾਵਾਂ ਕਮਾ ਸਕਦਾ।
ਠੀਕ ਆ। ਸੋ ਵਹਿੜਾਂ ਵੱਡੀਆਂ ਨੇ ਦੋਸਤੋ, ਕੋਈ ਸ਼ੱਕ ਨਹੀਂ ਗਾ, ਠੀਕ ਆ। ਤੇ ਲੈਣ ਦੇਣ ਜਿਹੜਾ 60,000 ਆ, ਠੀਕ ਆ। 60,000 ਦੇ ਵਿੱਚੋਂ ਥੋੜ੍ਹਾ ਬਹੁਤਾ ਕੋਈ ਛੋਟ ਛੱਪਾ ਆਇਆ, ਜਿਹੜਾ ਕੋਈ ਵੀਰ ਖਰੀਦਦਾਰ ਆਊਗਾ ਘਰੇ ਵਿਜ਼ਿਟ ਕਰਕੇ ਤਸੱਲੀ ਨਾਲ ਤੁਸੀਂ ਉਹਦੀ ਨਰਕ ਪਰਖ ਕਰਕੇ ਜਿਹੜੀ ਤਸੱਲੀ ਨਾਲ ਖਰੀਦਣ ਲੱਗੇ ਜਦੋਂ ਛੋਟ ਛੱਪਾ ਮੌਕੇ ਦਾ ਹੋ ਜਾਊਗਾ, ਠੀਕ ਹੈ ਜੀ। ਗੁੰਜਾਇਸ਼ ਪਸ਼ੂ ਦੇ ਵਿੱਚੋਂ ਜ਼ਰੂਰ ਕੱਢ ਦੂਗਾ ਵੀਰ। ਪਹਿਲੀ 58,000 ਸੀਗੀ, ਇਹ 60,000 ਸੀ, ਠੀਕ ਆ।
ਬਾਕੀ ਠੰਡੀਆਂ ਸੀਲ ਆ। ਹਾਂਜੀ, ਤੇ ਆਹ ਜਿੱਦਾਂ ਹੁਣ ਦਿਨ ਚੱਲਣ ਡੇ ਆ ਗਾਂ ਗਰਮੀ ਵਾਲੇ, ਉਹ ਚ ਫੁੱਲ ਕਾਮਯਾਬ ਆ।
ਵਹਿੜਾਂ ਦੋਵੇਂ ਚੰਗੀਆਂ ਨੇ। ਹੂੰ ਹੂੰ
ਹਾਂ, ਇਹਨੇ ਤੇ ਹੁਣ ਮੈਂ ਤੇ ਆਨੇ 22 23, ਲੇਕਿਨ 25-26 ਕਿਲੋ ਦੁੱਧ ਕੱਢੂਗੀ, ਜਿੱਦਾਂ ਵੈੜ ਦੀ ਤਿਆਰੀ ਆ, ਜਿੱਦਾਂ ਤਿਆਰੀ ਆ ਇਹਦੀ, ਦੁੱਧ 25-26 ਕਿਲੋ ਕੱਢੂਗੀ।
ਹੂੰ ਠੀਕ ਹੈ ਜੀ। ਸੋ ਦੋਸਤੋ ਅੱਜ ਵੀਰ ਗੁਰਜਿੰਦਰ ਸਿੰਘ ਦੇ ਕੋਲੇ 2 ਵਹਿੜਾਂ ਵਿਕਾਊ ਸੀ, ਵਹਿੜਾਂ ਹੋਰ ਵੀ ਸੀਗੀਆਂ। ਫਿਲਹਾਲ ਚਲੋ ਆਪਾਂ ਵੀ ਦੇਰ ਆਏ, ਥੋੜ੍ਹਾ ਦੇਰ ਹੀ ਆਏ ਆ, ਲੇਟ ਹੋ ਗਏ ਆ।
ਆ ਤੁਸੀਂ ਥੋੜੇ ਲੇਟ ਹੋ ਗਏ ਜੀ।
ਬਾਕੀ ਅੱਡੇ 'ਤੇ ਬਿਲਕੁਲ ਕਿੱਲੇ ਦੇ ਉੱਪਰ ਜਿਹੜੇ ਪਸ਼ੂ ਆ ਦੋਸਤੋ ਵਿਕ ਜਾਂਦੇ ਆ, ਠੀਕ ਆ, ਕਿਉਂਕਿ ਸੇਲ ਪਰਚੇਜ ਦਾ ਕੰਮ ਆ, ਪਸ਼ੂ ਵਿਕਦੇ ਰਹਿੰਦੇ ਆ, ਨਵੇਂ ਆਉਂਦੇ ਰਹਿੰਦੇ ਆ। ਸਮੇਂ-ਸਮੇਂ ਨਾਲ ਤੁਸੀਂ ਸੰਪਰਕ ਬਣਾ ਲਿਓ। ਤੇ ਗੁਰਜਿੰਦਰ ਨੰਬਰ ਬਾਈ ਜ਼ਰੂਰ ਆਪਣੇ ਦੱਸਿਓ।
ਨੰਬਰ ਆਪਣਾ ਜੀ 95928 15675।
ਠੀਕ ਹੈ ਜੀ।
ਹਾਂਜੀ, 98 95928 15675।
ਠੀਕ ਆ।
ਹਾਂਜੀ, ਤੇ ਬਾਕੀ ਜੈਂਤੀਪੁਰ 1 ਕਿਲੋਮੀਟਰ ਸਾਰਾ ਆਪਣੇ ਕੋਲ, ਬਟਾਲਾ ਆਪਣੇ ਕੋਲ 7-8 ਕਿਲੋਮੀਟਰ ਹੈਗਾ ਜੀ।
ਜੈਂਤੀਪੁਰਾ ਰਹਿ ਗਿਆ ਕਿਲੋਮੀਟਰ ਇੱਥੋਂ? 1 ਕਿਲੋਮੀਟਰ। ਬਟਾਲਾ 7-8 ਕਿਲੋਮੀਟਰ ਬਟਾਲਾ ਜੀ।
ਤੇ ਬਾਕੀ ਅੱਗੇ ਵੀ ਆਂਦੇ ਹੁੰਦੇ ਕਿ ਗੱਡੀ ਤੋਂ, ਗੱਡੀ ਤਾਂ ਮੈਂ ਅੱਗੇ ਵੀ ਦੱਸਿਆ ਕਿ ਗੱਡੀਆਂ ਸਾਡੇ ਕੋਲ ਹੁੰਦੀਆਂ ਆਪਦੀਆਂ ਹੀ ਆ, ਆਪਦੀਆਂ ਹੀ ਆ ਗੱਡੀਆਂ।
ਆਪਦੀਆਂ ਹੁੰਦੀਆਂ ਨੇ।
ਜਿੱਥੇ ਲੋਕੀ 2000 ਮੰਗਣਗੇ ਉੱਥੇ 1500 ਕਰਾ ਕੇ ਦੇਵਾਂਗੇ, ਜਿੱਥੇ ਕੋਈ 1500 ਆਖੂ ਉੱਥੇ 1000 'ਚ ਕਰਾ ਕੇ ਦੇਵਾਂਗੇ। ਹਾਂਜੀ, ਇੰਨਾ ਫਰਕ ਕਰਾ ਦਾਂਗੇ।
ਲਓ ਵੀ ਦੋਸਤੋ, ਗੱਡੀ ਦੀ ਜਿਹੜੀ ਫੈਸਿਲਿਟੀ ਆ, ਚਾਹੇ ਟਰਾਂਸਪੋਰਟ ਦੀ ਫੈਸਿਲਿਟੀ ਕਹਿ ਲਈਏ, ਉਹ ਅਵੇਲੇਬਲ ਹੈਗੀ ਆ। ਸੋ ਤੁਸੀਂ ਆਪਦੀ ਨਰਕ ਪਰਖ ਕਰਕੇ, ਤਸੱਲੀ ਕਰਕੇ ਪਸ਼ੂ ਖਰੀਦਣਾ ਤੇ ਗੱਡੀ ਅਵੇਲੇਬਲ ਜਿਹੜੀ ਆ ਦੋਸਤੋ ਵੀਰ ਕਰਵਾ ਦੂਗਾ, ਠੀਕ ਆ ਜੀ। ਜਿਸ ਥਾਂ ਤੇ ਵੀ ਪੰਜਾਬ ਚਾਹੇ ਆਊਟ ਆਫ ਸਟੇਟ ਤੁਸੀਂ ਲੈ ਕੇ ਜਾਣਾ ਪਸ਼ੂ।
ਬਾਹਰ ਬਾਹਰ, ਹਾਂਜੀ। ਅੱਗੇ ਵਸੀਆਂ ਤੁਸੀਂ ਤੁਹਾਡੇ ਕੋਲ ਵੀਡੀਓ ਬਣਾਈ ਤੇ ਉਹ ਹਿਮਾਚਲ ਵੀ ਗਈਆਂ ਵਸੀਆਂ।
ਤੇ ਹੂੰ ਹੂੰ ਥੋੜਾ ਨੇੜਾ ਨੇੜਾ ਪੈ ਜਾਂਦਾ ਨਾ ਇਹਨੂੰ, ਨੇੜ ਹੋ ਜਾਂਦਾ ਹਿਮਾਚਲ।
ਹਾਂਜੀ, ਇੱਥੋਂ ਘੱਲੀ ਦੀਆਂ ਕੋਈ ਸਟੇਟ ਤੋਂ ਨੇੜ ਪੈ ਜਾਂਦੀ। ਹਾਂਜੀ, ਲੇਕਿਨ ਆਪਣੀ ਸਟੇਟ ਪੰਜਾਬ ਤੋਂ ਬਾਹਰ ਵੀ ਕੋਈ ਗੱਲ ਨਹੀਂ ਆਪਾਂ ਨੂੰ। ਕੋਈ ਬਾਹਰ ਮੰਗਾਉਂਦਾ ਨਾ ਆਪਣੀ ਪੰਜਾਬ ਤੋਂ ਬਾਹਰ ਦੂਸਰੀ ਸਟੇਟ 'ਚ, ਤੇ ਕੋਈ ਨਹੀਂ, ਪਹੁੰਚਾ ਕੇ ਆਵਾਂਗੇ, ਕੋਈ ਚੱਕਰ ਨਹੀਂ।
ਬਿਲਕੁਲ ਬਿਲਕੁਲ, ਠੀਕ ਹੈ ਭਰਾ, ਠੀਕ ਆ। ਸੋ ਫੈਸਿਲਿਟੀ ਜਿਹੜੀ ਆ ਦੋਸਤੋ ਗੱਡੀ ਦੀ ਟਰਾਂਸਪੋਰਟ ਦੀ ਉਹ ਅਵੇਲੇਬਲ ਹੈਗੀ ਆ। ਸੋ ਤੁਸੀਂ ਆਪਦਾ ਬੇਚਿੰਤ ਹੋ ਕੇ ਘਰ ਆਉਣਾ, ਵਿਜ਼ਿਟ ਕਰਨੀ ਆ, ਤਸੱਲੀ ਨਾਲ ਨਰਕ ਪਰਖ ਕਰਨੀ ਆ ਤੇ ਪਸ਼ੂ ਲੈ ਕੇ ਜਾ ਸਕਦੇ ਹੋ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।